ਸਾਡਾ ਖੂਨ ਮਾਰੇ ਵਾਲੇ ਨੀ, ਤੂੰ ਫੈਨ ਹੈ ਰਿਹਾਨਾ ਦੀ, ਉਹ ਸਾਡਾ ਆਈਡਲ ਮੂਸੇ ਵਾਲਾ ਨੀ। ਦਿੱਲੀ ਕੀ ਦੁਨੀਆ ਜਿੱਤਣ ਦਾ, ਉਹ ਪੰਜਾਬੀ ਰੱਖਦੇ ਜੇਰਾ ਨੀ। ਦਿੱਲੀ ਕੀ ਦੁਨੀਆ ਜਿੱਤਣ ਦਾ। ਪੁਆਇੰਟ।
ਬਾਈ ਉਹਦੇ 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 ਉਹਦੇ
ਪੁਆਇੰਟ।
ਉਹਦੇ ਚੰਦ ਪਰ ਵੱਡੇ ਜਗਾਰਿਆਂ ਦਾ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੁੱਲ ਲਲਕਾਰਿਆਂ ਦਾ। ਏ ਬੱਲੇ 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 ਬੱਲੇ, ਹਾਏ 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 ਹਾਏ। ਅਜੇ
ਰਿਤਿਕ।
ਉਹਦੇ ਉਹਦੇ ਨਾਂ ਵੀ ਹੋ ਗਿਆ ਜੀ, ਹੋ ਗਿਆ, ਕਲੀਅਰ ਹੈ।
ਇਹ ਜਿਹੜਾ ਛਿੰਝ ਮੇਲਾ ਸਦੀਆਂ ਤੋਂ ਲੱਖ ਦਾ ਪੀਰ ਅਤੇ ਜੀਵ ਜੰਤੂਆਂ ਵਾਸਤੇ ਕਰਵਾਇਆ ਜਾਂਦਾ ਹੈ। ਸਾਡੇ ਚੰਗਰ ਦੇ ਵਿੱਚ ਸਰਦੀਆਂ ਦੇ ਵਿੱਚ ਸ਼ੁਰੂ ਕੀਤਾ ਜਾਂਦਾ ਹੈ। ਇਹ ਛਿੰਝ ਮੇਲਾ ਰੋਜ਼ ਦੀ ਤਰ੍ਹਾਂ ਬਰੋਟੂ ਤੋਂ ਸ਼ੁਰੂ ਹੋ ਕੇ ਬਹਿਲੀ ਤੱਕ ਚੱਲਦਾ ਜਾਂਦਾ ਹੈ। ਜਿਹੜਾ ਮਿੰਡਵਾਂ ਦੇ ਵਿੱਚ ਛਿੰਝ ਮੇਲਾ ਹੁੰਦਾ ਹੈ, ਬਹੁਤ ਹੀ ਵਧੀਆ ਪ੍ਰੋਗਰਾਮ ਦੇ ਤਹਿਤ ਸਾਡੇ ਸਾਬਕਾ ਸਰਪੰਚ ਪਵਨ ਕੁਮਾਰ ਜੀ, ਸੈਕਟਰੀ ਕਮਰ ਜੀ ਤੇ ਪਿੰਡ ਵਾਸੀਆਂ ਦੇ ਨਵੀਂ ਚੁਣੀ ਗਈ ਪੰਚਾਇਤ ਵੱਲੋਂ ਕਰਵਾਇਆ ਜਾਂਦਾ ਹੈ ਅਤੇ ਲੰਬੜਦਾਰ ਜੋ ਵੀ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਸੰਯੋਗ ਨਾਲ ਪੈਸਾ ਇਕੱਠਾ ਕੀਤਾ ਜਾਂਦਾ, ਉਹ ਸਾਰਾ ਹੀ ਪਵਨ ਜੀ ਕਮੇਟੀ ਵੱਲੋਂ ਸਾਰਾ ਵਧੀਆ ਢੰਗ ਨਾਲ ਵੰਡਿਆ ਜਾਂਦਾ ਤੇ ਹਰੇਕ ਭਲਵਾਨ ਨੂੰ ਖੁਸ਼ ਕਰਕੇ ਮਿੰਡਵਾਂ ਵਿੱਚੋਂ ਭੇਜਿਆ ਜਾਂਦਾ ਹੈ। ਅਤੇ ਸਾਡੇ ਪਿੰਡ ਵਿੱਚ ਇੰਗਲੈਂਡ ਤੋਂ ਸਾਡੇ ਰਜਿੰਦਰ ਰਾਣਾ ਜੀ, ਉਹਨਾਂ ਦਾ ਬਹੁਤ ਵੱਡਾ ਸੰਯੋਗ ਹੈ ਅਤੇ ਕ- ਅਤੇ ਸਾਡੇ ਕਮਰ ਸੈਕਟਰੀ ਜੀ ਦੇ ਲੜਕਾ ਅਤੇ ਇਹਦੀ ਲੜਕੀ ਦਾ ਵੀ ਤਿੰਨ ਕੁ ਸਾਲ ਤੋਂ ਬੜਾ ਵਧੀਆ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਪਿੰਡ ਦੇ ਨੌਜਵਾਨ ਸਾਡੇ ਪਿੰਡ ਵਾਸਤੇ ਛਿੰਝ ਮੇਲੇ ਵਾਸਤੇ ਐਕਟਿਵ ਵੱਡਾ ਯੋਗਦਾਨ ਦਿੱਤਾ ਹੈ। ਅਸੀਂ ਸਾਡੇ ਉਹ ਇਹੀ ਤਮੰਨਾ ਹੁੰਦੀ ਕਿ ਸਾਡੇ ਪਿੰਡ ਦੇ ਵੱਧ ਚੜ੍ਹ ਕੇ ਜਿੰਨੇ ਵੀ ਮੁੰਡੇ ਜਾਂ ਸਾਡੇ ਭੈਣ ਭਰਾ ਵਧੀਆ ਤਰੀਕੇ ਨਾਲ ਨਸ਼ਿਆਂ ਤੋਂ ਦੂਰ ਹੋ ਕੇ ਇਹ ਉਪਰਾਲੇ ਕਰਦੇ ਹਨ, ਜੋ ਕਿ ਸਾਡੇ ਲਈ ਬਹੁਤ ਵਧੀਆ ਲੱਗਦਾ ਹੈ। ਜੋ ਸਾਡੇ ਪਿੰਡ ਦਾ ਰਜਿੰਦਰ ਰਾਣਾ ਅਤੇ ਕਾਰਤਿਕ ਉਹਨਾਂ ਵੱਲੋਂ ਬਹੁਤ ਵੱਡੀ ਰਾਸ਼ੀ ਦਿੱਤੀ ਜਾਂਦੀ ਹੈ, ਜੋ ਸਾਡੇ ਪਿੰਡ ਦੀ ਛਿੰਝ ਬਹੁਤ ਹੀ ਹਾਈ ਲੈਵਲ ਦੀ ਘੁਲੀ ਜਾਂਦੀ ਹੈ। ਅਸੀਂ ਇਹੀ ਨਾ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਭਾਈਚਾਰਕ ਸਾਂਝ ਬਣਾ ਕੇ ਰੱਖੋ। ਜੋ ਵੀ ਸਾਡੇ ਪਿੰਡਾਂ ਵਿੱਚ ਪ੍ਰੋਗਰਾਮ ਹੁੰਦੇ ਆ, ਅਸੀਂ ਰਲ ਮਿਲ ਕੇ ਭਾਈਚਾਰਕ ਸਾਂਝ ਬਣਾ ਕੇ ਰੱਖੀਏ। ਜੋ ਐਤਕੀ ਸਾਡੇ ਪਿੰਡ ਵਿੱਚ ਬਹੁਤ ਹੀ ਵੱਧ ਚੜ੍ਹ ਕੇ ਭਲਵਾਨ ਆਏ ਹਨ, ਚਾਰ ਤੋਂ ਤੋਂ ਚਾਰ ਸੌ ਤੋਂ ਲੈ ਕੇ ਛੇ ਸੌ ਭਲਵਾਨ ਘੁਲ ਚੁੱਕੇ ਹਨ ਅਤੇ ਜਿਸ ਵਿੱਚ ਬਾਬਾ ਅਹ, ਫਲਾਈ ਜੋ ਕਿ ਘੋੜਾ ਤੇ ਅਹ, ਰਿਤਿਕ ਮੁੱਲਾਪੁਰ, ਅਹ, ਦੋਨੇ ਭਲਵਾਨਾਂ ਦੀ ਕੁਸ਼ਤੀ ਹੋਈ ਬੜੀ ਜ਼ਬਰਦਸਤ ਤੇ ਰਿਤਿਕ ਮੁੱਲਾਪੁਰ ਮਾਲੀ ਲੈ ਚੁੱਕਿਆ ਸੀ। ਮਾਲੀ ਇਕਵੰਜਾ ਹਜ਼ਾਰ ਦੀ ਕੀਤੀ ਜਾਂਦੀ ਹੈ ਤੇ ਜਿਸ ਵਿੱਚ ਅਤੇ ਸਾਡੇ ਪਿੰਡ ਵਿੱਚ ਸਰਬਣ ਪ੍ਰਧਾਨ ਜੀ ਵੱਲੋਂ ਲੰਗਰ ਅਤੇ ਲੇਖਗੀਰ ਬਾਬਾ ਜੀ ਵੱਲੋਂ ਵੀ ਲੰਗਰ ਲਾਇਆ ਜਾਂਦਾ। ਸਾਡੇ ਪਿੰਡ ਵਾਸੀਆਂ ਵੱਲੋਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਏ ਬੱਲੇ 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 ਬੱਲੇ, ਹਾਏ ਹਾਏ।
ਐਸ ਵੇਲੇ ਕਹਿੰਦੇ ਪੈਂਦੇ ਪਟਾਕੇ, ਭਿੜਦੇ ਕਾਕੇ, ਮੌਤ ਨੂੰ ਮਾਸੀ ਕਹਿਣਾ ਆਖੇ।
ਲੱਕੀ ਡਾਕਟਰ ਤੇ ਸੋਹਣ ਲੰਬੜਦਾਰ ਸਾਡੇ ਉਹਦੇ ਚੰਦ ਨਾਲ ਵੱਡਾ ਪ੍ਰੇਮ ਕਰਦੇ ਆ ਤੇ ਵੱਡੇ ਮਾਣ ਕਰਦੇ ਆ। ਸਾਡੇ ਲੰਬੜਦਾਰ ਸੋਹਣ ਸਿੰਘ ਜੀ ਬੋੜੀਵਾਲ ਤੇ ਲੱਕੀ ਡਾਕਟਰ ਜੀ, ਉਹਦੇ ਨਾਂ ਤੇ ਵੱਡਾ ਮਾਣ ਸਾਡੇ ਉਹਦੇ ਚੰਦ ਨਾਲ ਪਹੁੰਚਿਆ ਇੱਕ ਹਜ਼ਾਰ ਰੁਪਇਆ।
ਵਾਹ ਬਈ ਵਾਹ, ਚੱਲਦਾ ਹੋਇਆ ਮੁਕਾਬਲਾ ਇਸ ਵੇਲੇ ਮੱਲਾਂ ਦੇ ਦਰਮਿਆਨ, ਯੋਧਿਆਂ ਦੇ ਦਰਮਿਆਨ।
ਔਰ ਹੈਲੋ ਢੋਲੀ ਢੋਲੀ ਉਧਰ ਸਾਡਾ ਭਰਾ ਨੀਤ ਰਾਣਾ, ਅੰਕੂ ਰਾਣਾ, ਸੋਨੂ ਚੌਹਾਨ ਤੇ ਮੋਗੂ ਵੱਲੋਂ ਇੱਕ ਹਜ਼ਾਰ ਦੀ ਜਿਹੜੀ ਨਗਦ ਰਾਸ਼ੀ ਜੇਤੂ ਪਹਿਲਵਾਨ ਨੂੰ ਦਿੱਤੀ ਜਾਣੀ ਹੈ। ਇਕਵੰਜਾ ਹਜ਼ਾਰ ਇੱਕ ਹੋ ਗਿਆ ਤੇ ਗਿਆਰਾਂ ਸੌ ਰੁਪਈਆ ਸਾਡੇ ਕੈਪਟਨ ਰਣਵੀਰ ਸਿੰਘ ਜੀ ਝਿੰਜੜੀ ਉਹਨਾਂ ਵੱਲੋਂ ਘੋੜੇ ਲਈ ਹੈ ਤੇ ਇੱਕ ਹਜ਼ਾਰ ਰੁਪਏ ਜੇਤੂ ਪਹਿਲਵਾਨ, ਮਤਲਬ ਬਵੰਜਾ ਹਜ਼ਾਰ ਇੱਕ ਸੌ ਦੀ ਰਾਸ਼ੀ ਦਿੱਤੀ ਜਾਣੀ ਹੈ।
ਵਾਹ ਜੀ ਵਾਹ, ਅਸੀਂ ਬੜਾ ਧੰਨਵਾਦ ਕਰਦੇ ਹਾਂ ਸਾਡੇ ਸੈਕਟਰੀ ਸਾਹਿਬ ਕੰਵਰ ਜੀ ਦਾ, ਉਹਨਾਂ ਦੀ ਬੇਟੀ ਈਸ਼ਾ ਰਾਣਾ, ਬੇਟਾ ਕਾਰਤਿਕ ਰਾਣਾ, ਉਹ ਵੀ ਲਾਈਵ ਜੁੜੇ ਹੋਏ ਆ।
ਕਿ ਰੱਖ ਹੌਸਲਾ, वो मंजर भी आएगा, प्यासे के पास समंदर भी आएगा, थक कर ना बैठ ऐ मंजिल के मुसाफिर।
ਉਧਰ
ਪਹਿਲਵਾਨ ਜੀ, ਦੱਸ ਦੇਣਾ ਪੈਣਾ ਪੰਮਾ ਪਹਿਲਵਾਨ ਜੀ, ਜਿਹਦਾ ਕਹਿ ਕੇ ਗੱਲ ਠਾਲੇ ਆ ਨਾ, ਉਦੀ ਕਰਨਾ ਪੈਣਾ।
ਬਈ ਇੱਕ ਬੇਨਤੀ ਨੋਟ ਕਰ ਲਿਓ ਭਲਵਾਨੋ, ਕੁਸ਼ਤੀਆਂ ਖਤਮ ਹੋਣ ਦੇ ਬਾਅਦ ਕਿਸੇ ਵੀ ਮੱਲ ਕਿਸੇ ਦੇ ਘਰ ਨਹੀਂ ਜਾਣਾ, ਇਹ ਬੇਨਤੀ ਨੂੰ ਪ੍ਰਵਾਨ ਕਰ ਲਿਓ।
कि रख हौसला, वो मंजर भी आएगा, प्यासे के पास समंदर भी आएगा, थक कर ना बैठ ऐ मंजिल के मुसाफिर, मंजिल भी मिलेगी और मिलने का मजा भी आएगा।
ਢੋਲੀ ਸਾਰੇ ਆ ਜਾਓ ਮੇਰਾ ਵੀਰ, ਅੰਦਰ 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 ਅੰਦਰ,
ਲੱਕੀ ਡਾਕਟਰ ਤੇ ਉਹਦੇ ਚੰਦ ਲਗਾਤਾਰ ਭਰਾਵਾਂ ਵੱਲੋਂ ਵੱਡਾ ਮਾਣ ਕੀਤਾ ਜਾ ਰਿਹਾ ਹੈ। ਆਓ ਸਾਡੇ ਸੋਹਣ ਲੰਬੜਦਾਰ ਜੀ।
ਬਾਤ ਹੈ, ਕਾਈਂਡਲੀ ਕੋਆਪਰੇਟ। ਪਿਆਰ ਨਾਲ ਕੁਸ਼ਤੀ ਦਾਅ ਵਿੱਚ ਲਾਣੇ ਮੇਰਾ ਵੀਰ,
ਭਾਈ ਲਾਈਵ ਵਾਲੇ ਕੈਮਰੇ ਥੋੜਾ ਘੁੰਮ ਫਿਰ ਕੇ ਪੰਮੇ ਭਲਵਾਨ ਜੀ ਦੂਜੀ ਸਾਈਡ ਚੱਲੋ। ਪੰਮੇ ਦੂਜੀ ਸਾਈਡ ਚੱਲ ਲਾਈਵ ਵਾਲੇ ਕੈਮਰੇ ਤੋਂ। ਪੰਮੇ ਬਾਈ ਦੂਜੀ ਸਾਈਡ ਚੱਲੋ ਲਾਈਵ ਵਾਲੇ ਕੈਮਰੇ ਤੋਂ। ਭਾਈ ਲਾਈਵ ਵਾਲੇ ਕੈਮਰੇ ਕੋਲੇ ਨਾ ਆਓ, ਕਿਉਂਕਿ ਉਧਰ ਸਾਡੇ ਰਜਿੰਦਰ ਰਾਣਾ ਜੀ ਯੂਕੇ ਵਾਲੇ ਜੁੜੇ ਆ, ਕਾਰਤਿਕ ਰਾਣਾ ਜੁੜਿਆ ਹੋਇਆ ਕੈਨੇਡਾ ਤੋਂ, ਸਾਡੇ ਫੌਜੀ ਭਰਾ ਐਨ ਆਰ I ਵੀਰ, ਕੋਈ ਦੁਬਈ ਤੋਂ, ਕੋਈ ਸਾਊਦੀ ਤੋਂ, ਕੋਈ ਕਤਰ ਤੋਂ ਭਰਾ ਜੁੜੇ ਹੋਏ ਅੱਜ ਪਿਓਰ ਪੰਜਾਬ ਲਾਈਵ ਤੇ।
ਸਾਈਡ ਤੇ ਹੋ ਭਾਜੀ। ਸੋ ਵੱਡਾ ਧੰਨਵਾਦ ਕਰਦੇ ਆ।
ਉਧਰ ਸਾਡੇ ਕੈਪਟਨ ਰਣਵੀਰ ਸਿੰਘ ਜੀ, ਜਿਨ੍ਹਾਂ ਵੱਲੋਂ ਗਿਆਰਾਂ ਸੌ ਰੁਪਇਆ ਪੁੱਜਿਆ ਹੋਇਆ ਘੋੜੇ ਬਾਬੇ ਫਲਾਈ ਦੇ ਲਈ। ਭਾਵੇਂ ਜਿੱਤੇ ਭਾਵੇਂ ਹਰੇ, ਗੱਲ ਬਾਤ ਹੀ ਹੈ ਕਿ ਜਿੱਤਣ ਜਿੱਤਣ ਹਰ ਕੋਈ ਕਰਦਾ, ਹਰ ਖੇਡ ਫਕੀਰਾ, ਜਿੱਤਣ ਦਾ ਮੁੱਲ ਪੈਂਦਾ ਕੋਡੀ,
ਹਾਰਨ ਦਾ ਮੁੱਲ ਹੀਰਾ, ਹਾਰਨ ਦਾ ਮੁੱਲ ਹੀਰਾ। ਤੇ ਸਾਡੀ ਆਉਣ ਵਾਲੀ ਕਹਿੰਦਾ
ਮੇਰੀ ਤਾਂ ਜਾੜ ਦੁਖਦੀ ਹੈ, ਕੀ ਕਰੀਏ, ਤੇ ਚਿੱਤ ਤਾਂ ਕਰਦਾ ਪੂਰਾ ਜ਼ੋਰ ਲਈਏ, ਪਰ ਗੱਲ ਬਣਦੀ ਨਹੀਂ।
ਬਹੁਤ ਵਧੀਆ ਮੁਕਾਬਲਾ ਇਸ ਵੇਲੇ ਇਹਨਾਂ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ, ਜਿਨ੍ਹਾਂ ਦਿਨ ਅੱਗ ਲਾਉਣੀ, ਜਿਹਨਾਂ ਦੁਨੀਆ ਡਰਾਉਣੀ,
ਕਹਿੰਦਾ ਰਾਤਾਂ ਨੂੰ ਨਹੀਂ ਸੌਂਦੇ, ਉਹ ਡਰਦੇ ਨਹੀਂ ਹੁੰਦੇ, ਕਈ ਵਾਰ ਅੱਖਾਂ ਉੱਤੇ ਬੰਨ ਪੱਟੀਆਂ,
ਧਾਗੇ ਸੂਈ ਵਾਲੇ ਨੱਕੇ ਤੇ ਟਪਾਣੇ ਪੈਂਦੇ ਐ,
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਡੀਕਦੇ, ਲਿਆਉਣੇ ਪੈਂਦੇ ਆ ਤੇ ਮਿਹਨਤ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ।
ਚੰਗੇ ਦੇ ਨਾਂ ਦੇ ਨਹੀਂ ਲਿਆਣੇ ਪੈਂਦੇ ਐ,
ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ ਘਰੇ ਬੈਠੇ ਰੱਬ ਕਦੇ ਰੋਟੀਆਂ ਨਹੀਂ ਦਿੰਦਾ, ਇਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਚੰਗੇ ਦਿਨ ਆਉਂਦੇ ਨਹੀਂ।
ਇਹ ਲਿਆਣੇ ਪੈਂਦੇ ਐ।
ਇਹ ਘੋੜਾ ਬਾਬਾ ਫਲਾਈ
ਉਹ ਯੁੱਧ ਹੋ ਗਿਆ ਯੁੱਧ, ਉਹ ਮਿੰਟ ਵਾਲਿਓ ਯੁੱਧ ਹੋ ਗਿਆ ਯੁੱਧ।
ਤੇ ਰਿਤਿਕ ਮੁੱਲਾਂਪੁਰ।
ਉਹ ਕੁਸ਼ਤੀ ਤੇ ਬੱਲਾ ਬੱਲੇ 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 ਬੱਲੇ।
ਇਹ ਬੱਲੇ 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 ਬੱਲੇ, ਹਾਏ ਹਾਏ, ਢੋਲੀ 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 ਢੋਲੀ। ਭਾਈ ਸੰਗਤ ਨੂੰ ਬੇਨਤੀ ਹੈ, ਜੇਕਰ ਤੁਹਾਨੂੰ ਪ੍ਰਬੰਧ ਵਧੀਆ ਲੱਗਿਆ, ਅੱਜ ਮੇਲਾ ਵਧੀਆ ਲੱਗਿਆ, ਤਾਂ ਤਾੜੀ ਮਾਰੋ, ਨਹੀਂ ਰਹਿਣ ਦਿਓ, ਸੋਹਣਾ ਤੋਂ ਲੱਖ ਦਾ ਪੀਰ ਦੀ। ਮਿੰਟਾਂ ਵਾਲਿਓ, ਪੰਜਾਬੀ ਆ ਗਏ ਐ, ਤਾਈਓ ਤਾੜੀ ਵੱਜੀ ਐ।
ਵਾਕਈ ਵਾਕ।
ਤਾੜੀ ਖੁੱਲ ਕੇ ਮਾਰ ਦਿਓ। ਘੋੜਾ ਬਾਬਾ ਫਲਾਈ ਤੇ ਰਿਤਿਕ ਮੁੱਲਾਪੁਰ ਤੇ ਕੱਲ ਨੂੰ ਤਾੜੀਆਂ ਵੱਜਣਗੀਆਂ ਸਾਡੇ ਸਰਪੰਚ ਕਹੂ ਲਾਲ ਜੀ ਦੇ ਪਿੰਡ ਲਖੇਰ ਧਨੇੜਾ, ਲੰਬੜਦਾਰ ਰਾਧੇ ਸ਼ਾਮ ਜੀ ਦੇ ਪਿੰਡ। ਵੇਖਦੇ ਕਿਹੜੇ ਪੰਜਾਬੀ ਮਾਮਾ ਦੇ ਬਲੀ ਪੁੱਤ ਪੁੱਜਣਗੇ ਕਿ ਪੁੱਤਰ ਮਿੱਠੜੇ ਦੇਵੇ ਰੱਬ, ਸਭ ਨੂੰ ਦੇਵੇ, ਸਭ ਨੂੰ ਦੇਵੇ ਰੱਬ। ਹਾਂਜੀ ਬੋਬੀ ਭਲਵਾਨ ਜੀ, ਵਾਕਈ ਅੱਜ ਸਿਰਾ ਹੋਈ ਜਾਂਦਾ। ਹਾਂ, ਕਿ ਮੰਜ਼ਲਾਂ ਨੂੰ ਪਾਉਣ ਲਈ ਜੋ ਰਾਤ ਰਾਤ ਜਾਗਦੇ, ਟਾਰਗੇਟ ਰੱਖਦੇ ਨੇ ਵਿੱਚੋਂ ਦਿਮਾਗ ਦੇ। ਉਸਤਾਦ ਤੇ ਲੰਗੋਟਾ ਜੀ ਨੇ ਦਿਲੋਂ ਤੇ ਆਇਆ, ਘਰ-ਬਾਰ ਛੱਡ ਡੇਰੇ ਖਾੜਿਆਂ ਚ ਲਾਇਆ, ਬਣਨ ਲਈ ਕੁਝ ਜਿਹੜੇ ਲਾਉਂਦੇ ਜੀ ਜਾਣਿਆ, ਉਹੀ ਮੱਲ ਛੇਰਿਆ ਜਿੱਤ ਦੇ ਮੈਦਾਨ ਆ। ਨੀਰਜ ਰਾਣਾ, ਅੰਕੂ ਰਾਣਾ, ਸੋਨੂ ਚੌਹਾਨ ਤੇ ਮੋਗੂ ਵੱਲੋਂ ਇੱਕ ਹਜ਼ਾਰ ਦੀ ਰਾਸ਼ੀ ਹੈ ਜਿੱਤਣ ਵਾਲੇ ਪਹਿਲਵਾਨ ਦੇ ਲਈ। ਇਕਵੰਜਾ ਹਜ਼ਾਰ ਸਤਾਈ ਤੇ ਚੌਵੀ। ਢੋਲੀ ਤੁਹਾਨੂੰ ਸੱਦਿਆ ਜੂਨ ਮਹੀਨੇ ਦੇ ਵਿੱਚ ਪਹਿਲੇ ਹਫ਼ਤੇ ਕ੍ਰਿਕਟ ਦਾ ਵੱਡਾ ਮਹਾਂਕੁੰਭ ਹੋਣਾ ਤੇ ਸ਼ਰਮਾ ਜੀ ਨੂੰ ਅੱਜ ਤੇ ਬੁੱਕ ਕਰ ਲਿਆ ਗਿਆ।
Thank you ਜੀ, thank you. ਜੇ ਲੈਣਾ ਚੱਕੀ ਤੋਂ ਆਟਾ, ਜੇ ਲੈਣਾ ਕਣਕ ਤੋਂ ਆਟਾ, ਚੱਕੀ ਫੇਰਨੀ ਪੈਂਦੀ ਹੈ। ਜੇ ਭਰਨਾ ਖੂਹ ਤੋਂ ਪਾਣੀ ਤਾਂ ਟਿੰਡ ਫੇਰਨੀ ਪੈਂਦੀ ਹੈ। ਜ਼ਿੰਦਗੀ ਵਿੱਚ ਭਲਵਾਨ ਬਣਨ ਲਈ ਮਨ ਨੂੰ ਮਾਰਨਾ ਪੈਂਦਾ ਏ। ਜੇ ਲੈਣਾ ਦੁੱਧ ਤੋਂ ਖੋਆ ਤਾਂ ਦੁੱਧ ਨੂੰ ਕਾੜਨਾ ਪੈਂਦਾ ਏ, ਦੁੱਧ ਨੂੰ ਕਾੜਨਾ ਪੈਂਦਾ ਏ। ਢੋਲੀ ਢੋਲੀ ਇੱਕ ਮਿੰਟ ਢੋਲੀ ਵੀਰ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ,
ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ,
ਰੁੱਸੇ ਹੋਏ ਜੇ ਬੰਦੇ ਨੂੰ ਮਨਾਈਏ ਨਾ, ਫਰਕ ਦਿਲਾਂ ਵਿੱਚ ਪੈਂਦਿਆਂ ਪੈਂਦਿਆਂ ਪੈ ਜਾਂਦਾ। ਚੁਗਲਖੋਰ ਬੰਦੇ ਨੂੰ ਜਿੰਨਾ ਮਰਜ਼ੀ ਰੋਕ ਲੋ, ਗੱਲ ਜਿਹੜਾ ਜਾਂਦਾ ਨਹੀਂ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ, ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ।
ਉਹ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ, ਉਹਦਾ ਭਿੱਠਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ। ਜੈ ਮਾਤਾ ਦੇਵੀ ਦਾ ਬੋਲ ਸੱਚੇ ਦਰਬਾਰ ਕੀ, ਬੋਲੇ ਸੋਹਣਿਆ, ਜੈ ਕਰੋ ਲੱਖਾਂ ਦਾ ਪੀਰ ਦਾ ਬੋਲ ਸੱਚੇ ਦਰਬਾਰ ਕੀ ਜੈ।
ਜੈ ਸਤਿ ਸ਼੍ਰੀ ਅਕਾਲ। ਜੈ।
ਪੰਜ ਪੀਰਾਂ ਦਾ, ਤੇਤੀ ਕਰੋੜ ਦੇਵੀ ਦੇਵਤਿਆਂ ਦਾ ਆਗਿਆ ਲੈ ਕੇ ਜਿਹੜਾ ਅੱਜ ਦੰਗਲ ਸ਼ੁਰੂ ਹੋਇਆ ਦੋ ਹਜ਼ਾਰ ਪੱਚੀ, ਪਿੰਡ ਮਿੰਡਵਾ, ਸਮੁੱਚੀ ਗ੍ਰਾਮ।
ਜਿਨ੍ਹਾਂ ਨੇ ਜੈ
ਗੋਪੀ ਅੰਬਾਲਾ ਜੀ, ਜਿਨ੍ਹਾਂ ਨੇ ਅੱਜ ਸੋਹਰੇ ਦੇ ਪਿੰਡ ਦਾ ਮੇਲਾ ਚੱਲਦਾ, ਉਹਨਾਂ ਵੱਲੋਂ ਪੰਜ ਸੌ ਦੇ ਵੱਡੇ ਮਾਣ ਪਹੁੰਚਿਆ, ਬਹੁਤ ਬਹੁਤ ਧੰਨਵਾਦ ਹੈ ਜੀ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਦੀ ਕੁਸ਼ਤੀ ਚੱਲਦੀ ਹੈ ਕਿ ਰਸ ਅੰਮੀ ਦੀ ਚੂਰੀ ਦਾ। ਵਾਹ ਜੀ ਵਾਹ, ਭਾਈ ਤਾੜੀ ਮਾਰੇ ਇੱਕ ਵਾਰ ਚਰਨਜੀਤ ਸੈਣੀ ਦੇ ਨਾਂ ਤੇ ਵੀ ਵਧੀਆ ਰੰਗੀ ਲਾਈਨ ਪੈਦਾ ਕਰਦੀ ਹੈ ਕਿ ਰਸ ਅੰਮੀ ਦੀ ਚੂਰੀ ਦਾ। ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਏ, ਨਾਲ ਛੋਟੇ ਤੇ ਕਰਾਉਂਦਾ ਪੰਜ ਇੱਕ ਮੈਦਾਨਾਂ ਦੇ
ਮੁੰਡਾ ਵੱਖਰੇ ਜੋਹਰ ਵਿਖਾਉਂਦਾ।
ਜ਼ੋਰ ਵਿਖਾਉਂਦਾ
ਬਹੁਤ ਵਧੀਆ ਮੁਕਾਬਲਾ ਇਸ ਵੇਲੇ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ, ਇਹਨਾਂ ਯੋਧਿਆਂ ਦੇ ਦਰਮਿਆਨ ਚੱਲਦਾ ਹੋਇਆ। ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹਦੇ ਸਰੀਰ ਵਿੱਚ ਜ਼ੋਰ ਬਈ। ਅੱਜ ਪੈਸੇ ਦੇ ਦੇ ਸਭ ਲੁੱਟ ਸਕਦੇ, ਨਾ ਮਿਹਨਤ ਨੂੰ ਪੈਂਦੇ ਕਦੇ ਚੋਰ ਬਈ। ਚੂਰੀ ਮਾਂ ਦੀ ਹੱਲਾ ਸ਼ੇਰੀ ਬਾਪੂ ਦੀ ਹਰਿੰਦਰ ਮਿਹਨਤਾਂ ਦੇ ਨਾਲ ਸਦਾ ਸੀਨੇ ਯਾਰ ਤਣਦੇ।
ਸੀਨੇ ਯਾਰ ਤਣਦੇ। ਉਧਰ ਉਹਦੇ ਚੰਦ ਭਰਾ ਜਿਹੜਾ ਕਿ ਡੀਜ਼ਲ ਆ ਠੁੱਕ ਮਾਰਦੇ ਬਾਬਾ ਜੀ ਦਾ ਠੁੱਲੂ। ਹਾਂ, ਆਓ ਚੱਲਦੀ ਕੁਸ਼ਤੀ ਭਾਈ, ਇੱਕ ਵਾਰ ਤਾੜੀ ਮਾਰ ਦਿਓ। ਘੋੜਾ ਬਾਬਾ ਫਲਾਈ ਤੇ ਨਾਲ ਰਿਤਕ ਆ ਮੁੱਲਾ ਪ੍ਰਦੀਪ ਦਾਸ। ਦੋ ਦੋ ਸੌ ਪਹਿਲੇ ਪੰਜ ਸੌ ਮੇਰੇ ਲਈ ਹੁਣ ਪੁੱਜਦਾ ਨੌ ਸੌ ਰੁਪਈਆ ਜਿਹੜਾ ਮੇਰੇ ਲਈ ਪੁੱਜਿਆ। ਬਹੁਤ ਬਹੁਤ ਧੰਨਵਾਦ ਕੈਪਟਨ ਰਣਵੀਰ ਸਿੰਘ ਜੀ ਝਿੰਜੜੀ ਵਾਲਿਆਂ ਦਾ। ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਉਧਰ ਸਾਡੇ ਦਰਸ਼ਨ ਸਿੰਘ ਜੀ ਭੱਠਲ ਮਜਾਰੀ ਵਾਲੇ ਵੱਡਾ ਮਾਣ ਕਰਦੇ ਆ, ਬਹੁਤ ਬਹੁਤ ਧੰਨਵਾਦ। ਪ੍ਰਭਜੀਤ ਦੇ ਪਿਤਾ ਜੀ ਜਿਹਦੇ ਪੁੱਤ ਪਹਿਲਵਾਨੀ ਖੇਤਾਂ ਦੇ ਵਿੱਚ ਉਤਰੇ ਹੈ। ਵਾਹ ਜੀ ਵਾਹ। ਤੇ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਵਿਖਾਉਂਦੇ ਨੇ, ਸੈਂਕੜੇ ਨਹੀਂ ਹਜ਼ਾਰਾਂ ਦੇ ਨਾਲ ਤੇ ਡੇਰੇ ਲਾਉਂਦੇ ਨੇ। ਜਿਸ ਮੈਦਾਨ 'ਚ ਖੇਡਣ ਸੰਦਲੀ ਪੈੜਾਂ ਪਾ ਜਾਂਦੇ। ਆਓ ਜਿੰਦ ਸਵਾੜਿਆ ਮਾਂ ਪਿਓ ਤੇ ਪਿੰਡ ਦਾ ਨਾਂ ਚਮਕਾ ਜਾਂਦੇ। ਹੌਸਲੇ ਸੇ ਉਡਾਨ ਹੋਤੀ ਹੈ।
ਬਹੁਤ ਵਧੀਆ ਮੁਕਾਬਲਾ ਇਸ ਵੇਲੇ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ, ਇਹਨਾਂ ਯੋਧਿਆਂ ਦੇ ਦਰਮਿਆਨ ਚੱਲਦਾ ਹੋਇਆ। ਸੰਤਾਂ ਨੇ ਘੋੜਾ ਦਿੱਤਾ, ਮੁੱਲ ਨਹੀਂ ਉਹ ਸ਼ੋਕ ਦਾ। ਆ ਪਹਿਲਵਾਨ ਇੱਕ ਨੰਬਰ ਦਾ ਪੂਰੇ ਟੌਪ ਦਾ, ਆ ਪਹਿਲਵਾਨ ਇੱਕ ਨੰਬਰ ਦਾ ਪੂਰੇ ਟੌਪ ਦਾ। ਬਹੁਤ ਵਧੀਆ ਮੁਕਾਬਲਾ,
ਜਿਹੜੀ ਐਵੇਂ ਨਹੀਂ ਮੁੰਡੇ ਦਾ ਮਾਣ ਵਧਾ ਰਹੇ, ਹਰ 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 ਕੁਸ਼ਤੀ ਦੇ ਉੱਤੇ ਗਿਆਰਾਂ ਗਿਆਰਾਂ ਸੌ ਦਿੱਤੇ ਜਾ ਰਹੇ ਆ।
ਬਹੁਤ ਵੱਡਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਕੈਪਟਨ ਰਣਵੀਰ ਸਿੰਘ ਜੀ ਝਿੰਦੜੀ ਵਾਲਿਆਂ ਦਾ। ਬਹੁਤ ਵੱਡੇ ਦਾਨੀ ਵੀਰ ਹੈ ਕੈਪਟਨ ਰਣਵੀਰ ਸਿੰਘ ਜੀ ਝਿੰਦੜੀ ਵਾਲਿਆਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ। ਇਸ ਵੇਲੇ ਮੁਕਾਬਲਾ ਚੱਲਦਾ ਹੋਇਆ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਡਾਕਟਰ ਲੱਕੀ ਜੀ ਦਾ, ਸਾਡੇ ਸਤਿਕਾਰਯੋਗ ਨੀਰਜ ਰਾਣਾ, ਸਾਡੇ ਸਰਪੰਚ ਬਿੱਲੂ ਰਾਣਾ ਜੀ, ਰਿੱਕੀ ਚੰਦੇਲ, ਰੂਪੀ ਰਾਣਾ, ਸਾਡੇ ਰਿੰਕੂ ਜੀ ਮੈਂਬਰ ਪੰਚਾਇਤ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਹਿੰਦੇ ਆ ਕਿ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ, ਥੋੜੀ ਇੰਜਣ ਬੰਨਣੇ ਪੈਂਦੇ, ਉਹ ਨੋਟ ਮੈਟਰ ਨਹੀਂ ਕਰਦੇ ਮੈਟਰ,
ਯਾਰ ਦਿਲਾਂ ਦੇ ਕਾਇਮ ਨਹੀਂ ਰੱਖੇ ਕਿ ਜਦੋਂ ਗਰਾਰੀ ਅੜਦੀ ਯਾਰੀ ਕਰਦੀ ਏ।
ਨੋਟ ਮੈਟਰ ਨਹੀਂ ਕਰਦੇ ਮੈਟਰ ਯਾਰੀ ਕਰਦੀ ਏ। ਬਹੁਤ ਛਾਤੀ ਨਹੀਂ ਹੋਤੀ, धर्म से बड़ी जाति नहीं होती, कंधों से ऊंची छाती नहीं होती।
ਕਹਿੰਦਾ ਜੇਕਰ ਲਾਉਣੀ ਨਹੀਂ ਆਉਂਦੀ ਨਾ ਲਾਇਓ ਕਿਸੇ ਨਾਲ ਯਾਰੀ, ਤੈਨੂੰ ਚੰਡੇ ਹੀ ਕਮਾਉਂਦੇ।
ਹਿੰਦੁਸਤਾਨ ਜਿੰਦਾਬਾਦ।
ਕੀ ਨਾਂ ਜੀ?
ਤੇ ਉੱਪਰਲੀ ਮੀਢਵਾ ਤੇ ਪਹਿਲਵਾਨ ਬੜੇ ਰਿਤਕ ਮੁੱਲਾਪੁਰ, ਘੋੜਾ ਬਾਬਾ ਫਲਾਈ, ਇਹ ਮਾਲੀ ਦੇ ਦੋਨੋਂ ਪਹਿਲਵਾਨ ਕੋਲੇ, ਤੇ ਰਿਤਕ ਮੁੱਲਾਪੁਰ ਜਿਹੜਾ ਹੈ ਜੇਤੂ ਰਿਹਾ।
ਮੁੱਲਾਪੁਰ ਘੋੜਾ ਬਾਬਾ ਫਲਾਈ
ਬਾਕੀ ਇਹ ਜਿਹੜਾ ਮੇਲਾ ਹੈ, ਪਿੰਡ ਦੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਪੰਚਾਇਤ, ਲੰਬੜਦਾਰ, ਸਾਡੇ ਭਰਾ ਬਾਹਰ ਯੂਕੇ ਬੈਠੇ, ਉਹਦਾ ਬੜਾ, ਰਜਿੰਦਰ ਸਿੰਘ ਰਾਣਾ, ਉਹਦਾ ਬੜਾ ਸਹਿਯੋਗ ਹੈ। ਬਾਕੀ ਸਾਰੇ ਪਿੰਡ ਵਾਸੀਆਂ ਦਾ, ਦਰਸ਼ਕਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਈ ਲਗਭਗ ਚਾਰ ਸੌ ਦੇ ਪੰਜ ਸੌ ਦੇ ਵਿੱਚ ਵਿੱਚ ਭਲਵਾਨ ਆਏ।
ਚਾਰ ਸੌ ਲੈ ਕੇ ਪੰਜ ਸੌ ਦੇ ਵਿੱਚ ਮੰਨ ਲਓ।
ਜੋ ਵੀ ਬਣਦਾ ਉਹਨਾਂ ਨੂੰ ਸਨਮਾਨ ਦਿੱਤਾ ਗਿਆ।
ਅਖਾੜਾ ਡੂਮਛੇੜੀ ਵਾਲੇ ਵੀ ਆਏ,
ਅਖਾੜਾ ਡੂਮਛੇੜੀ ਵਾਲੇ ਵੀ ਆਏ ਸਭ।
ਇੰਟਰਨੈਸ਼ਨਲ ਅਖਾੜਾ ਲੀਲਾ।
ਹਾਂਜੀ।
ਅਭੀ ਨਹੀਂ ਰਿਤਿਕ।
ਹਾਂਜੀ, ਹਰ ਸਾਲ ਕਰਾਇਆ ਜਾਂਦਾ ਮੇਲਾ।
ਬਹੁਤ।